ہاں جی، ست سری اکال جی، کی حال چال آ جی؟ ਉਮੀਦ ਆ ਠੀਕ ਠਾਕ ਹੋਵੋਗੇ ਸਾਰੇ। ਤੇ ਅੱਜ ਆਪਣਾ ਹੋ ਗਿਆ 7ਵਾਂ ਦਿਨ। ਤੇ ਪਿੱਛੇ ਤੁਸੀਂ ਵੇਖ ਹੀ ਰਹੇ ਆ, ਤਿਆਰੀਆਂ ਹੋ ਰਹੀਆਂ ਵਾ, ਕੰਮ ਚੱਲਣ ਲੱਗਾ ਵਾ 30 ਤੇ। ਆਹ ਵੇਖ ਲਓ, ਪਿੱਛੇ ਦਬਕੇ ਵੱਜ ਰਹੇ ਆ ਤੇ ਅੱਜ ਕੰਮ 30 ਤੇ ਹੋਣਾ ਵਾ। ਮਿਹਨਤ ਹੁਣ ਦਿਨ ਬਦਰ ਸਖਤ ਹੋਈ ਜਾਣੀ ਆ। ਤੇ ਸਾਰੇ ਵੇਖਿਆ ਕਰੋ ਆਪਣਾ ਵਲੌਗ ਤੇ ਕਿੱਦਾਂ ਪਟਾਕੇ ਪਿਆ ਕਰਨੇ ਹੁਣ। ਤੇ ਗਰਮੀ ਅੱਜ 30-37 ਡਿਗਰੀ ਹੋਇਆ ਫਿਰਦਾ ਅੱਜ, ਤੇ ਗਰਮੀ ਦਿਨ ਬ ਦਿਨ ਵਧਣੀ ਆ। ਤੇ ਜਿਹੜਾ ਆਹ ਗਰਮੀਆਂ ਲਾ ਗਿਆ ਮਿਹਨਤ, ਉਹਨੂੰ ਫਿਰ ਅੱਗੇ ਜਾ ਕੇ ਪਤਾ ਨਾ ਵਾ ਕਿ ਮਿਹਨਤ ਲਾਈ ਦਾ ਸਿਆਲ 'ਚ, ਕਿ ਹਾਂ ਵੀ ਮਿਹਨਤ ਲਾਈ ਸੀਗੀ, ਕੈਂਪ ਲਾਇਆ ਸੀਗਾ ਦਿਲੋਂ ਤੇ ਕੁਛ ਨਾ ਕੁਛ ਅਚੀਵ ਕੀਤਾ। ਬਾਕੀ ਤੁਹਾਨੂੰ ਦਿਖਾਉਣੇ ਅੱਗੇ। ਕੋਚ ਸਾਹਿਬ, ਬੰਨੇ ਹੋ ਜਾਓ, ਫੇਰ ਨਾ ਕਿ ਉਹ ਘਾਲਾ ਮਾਲਾ ਕਰਤਾ ਈ ਮੈਂ। ਹੈਂ? ਅੱਜ ਕੋਚ ਸਾਹਿਬ ਪੈਪ ਦੀ ਸੇਵਾ ਹੋ ਗਈ, ਵੇਖ ਲਓ। ਕਮੇਟੀ ਨੂੰ ਆਪਾਂ ਹੋਰ ਕਹਿਣਾ ਕਰਾਓ ਹਜੇ ਕੰਮ। ਟਾਇਰ ਕਿੱਥੋਂ ਲਿਆਉਣੇ? ਟਾਇਰ ਵੀ ਲਿਆਈਏ। ਟਰੈਕਟਰ ਦੇ ਲਿਆਉਣੇ ਕਿ ਆਹ ਜਿਹੜਾ ਪਿਆ ਸਕਾਰਪੀਓ ਦੇ ਲੈ ਆਈਏ? ਇੱਥੇ 16 ਦਾ ਟਾਇਰ ਪਿਆ ਵਾ।
ਏਦਾਂ ਦੇ ਲੈ ਲਓ ਚਾਰ।
ਉਹ ਪੁਰਾਣੇ ਟਾਇਰ ਕਿੱਥੇ ਬੁਗਲੇ ਆਪਣੇ?
ਉਹ ਲੈ ਗਏ ਭਾਈ ਮਾਨਕੀਏ।
ਹੈਂ? ਜਦੋਂ ਗਰਾਊਂਡ 'ਚ ਚੀਜ਼ ਆ ਗਈ ਹੈ ਨਾ, ਚੱਕਣ ਨਹੀਂ ਦਈਦੀ ਹੁੰਦੀ, ਜਿੱਥੋਂ ਦੇ ਮਰਜ਼ੀ ਹੋਣ। ਸਹੀ ਆ, ਸਮਝ ਗਏ ਆ?
ਹਾਂਜੀ।
ਨਹਾ ਕੇ ਆਇਆ ਅੱਜ? ਨਹੀਂ ਨਹਾਤਾ ਭਾਜੀ, ਵੇਖ ਲਾ, ਮੈਂ ਕਿਹਾ ਨਹਾ ਕੇ ਆਇਆ, ਕਹਿੰਦਾ ਬੋਲਿਆ ਨਹੀਂ, ਵੇਖ ਲਾ।
ਨਹਾਤਾ ਭਾਜੀ।
ਮੈਂ ਕਿਹਾ ਨਹੀਂ ਤੇ ਨਵਾਵਾਂ ਤੈਨੂੰ, ਆਹ ਵੇਖ ਲਾ, ਮੋਟਰ ਚੱਲਦੀ ਆ, ਵੇਖ ਲਾ। ਦੱਸਦਾ ਕੋਈ ਨਾ, ਅੱਜ ਮੈਂ ਤੇਰਾ ਕਰਦਾ ਇਲਾਜ ਅੱਜ। ਚੱਲ ਬੱਸ ਕਰ, ਅੱਜ ਆਪਣਾ ਕਿੰਨਵਾਂ। ਲਓ ਜੀ, ਪਹਿਲਾ ਸੈੱਟ ਚੱਲ ਪਿਆ ਵਾ। ਦੇਖ ਸਕਦੇ ਕੰਮ 30 ਤੇ ਹੋ ਗਿਆ ਵਾ। ਸੀਟੀ ਤੇ ਚੱਲਣਾ ਵਾ ਸਾਰਾ ਕੰਮ ਅੱਜ। ਉਹ ਉੱਥੋਂ ਵੱਜਦੀ ਆ, ਉੱਥੋਂ ਕਮਾਂਡ ਚੱਲਦੀ ਆ। ਆਹ ਦੇਖ ਸਕਦੇ ਨੇ, ਉੱਥੋਂ ਕਮਾਂਡ ਚੱਲਦੀ ਆ। ਲਓ ਜੀ। ਚਲੋ, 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 ਸ਼ਾਬਾਸ਼, ਸ਼ਾਬਾਸ਼ ਕਰਨ, ਸ਼ਾਬਾਸ਼। ਲੈ ਚੱਲੇ ਸੀ ਨਾਲ ਹੀ ਮੈਨੂੰ ਏ। Very good, very good. ਛਾਏ ਪਏ ਗੱਭਰੂ, ਛਾਏ ਪਏ। ਓਏ ਪ੍ਰੈਣ ਮਗਰੇ ਹੀ ਆ, ਹੋ ਗਏ ਤੇਜ਼ ਨਾਲੇ ਪ੍ਰੈਣ ਤੇ। ਕਰਾਇਓ ਇਹਦਾ ਸਟੰਟ, ਕਰਾਇਓ ਇਹਦਾ। ਭਾਜੀ ਨੇ ਮੋਢੇ ਤੇ ਰੱਖਿਆ ਗੁਰਜ ਤੇ ਕਹਿ ਕੇ ਜੈ ਸ਼੍ਰੀ ਰਾਮ ਤੇ ਬਣਾ ਤੇ ਮੁਰਗੇ ਅੱਜ।
ਚਵਲ ਨਾ ਸਰਦੇ, ਤੁਸੀਂ ਨਹੀਂ ਫੜਦੇ। ਕੰਨ ਫੜੋ।
ਹਾਂ, ਸਿਆਣਾ ਬੋਲਿਆ, ਕਿਹੜਾ ਬੋਲਿਆ ਸੀ? ਮੰਨੂ। ਹੈ? ਵਾਹ ਵਾਹ।
ਆਹ ਮੁੰਡੇ ਨੇ ਦੱਸਿਆ ਹੀ ਕਾਹਦੇ ਵਿੱਚ। ਡਾਕਟਰ ਹੱਥ ਕਿੱਥੇ ਰੱਖਿਆ? ਆਂਡਾ ਡੇਪਣ ਲੱਗਾ ਮਾਮਾ।
ਜਿਹਨੇ ਛੱਡੇ ਉਹਦੇ ਦੋ ਪੈਣੀਆਂ।
ਸਿਆਣੇ ਹੱਥੀ ਵੱਜਣ ਦੀਆਂ ਅੱਜ। ਕਾਹਤੋਂ ਵੱਜੀ ਆ ਪਤਾ?
ਪਾਣੀ ਪੀਣ ਲੱਗ ਗਿਆ।
ਪਾਣੀ ਮਾਮਾ, ਇਹ ਤੇ ਥੋੜੀਆਂ ਐਕਸਰਸਾਈਜ਼ਾਂ ਵਾਰਮ ਅਪ ਕੀਤਾ, ਹੁਣੇ ਪਾਣੀ।
ਮੈਂ ਚਸ਼ਮੇ ਬੰਦ।
ਤੇਰਾ ਰੋਜ਼ ਆ।
ਹਾਂ ਪਾਲੇ।
ਚੱਲ ਛੱਡ ਤੂੰ ਵੀ ਚੱਲ ਛੱਡ। ਛੱਡ ਦੇ।
ਬੁਗਲਾ ਬਚ ਗਿਆ ਅੱਜ ਇਧਰੋਂ।
ਆ ਕਿਹੜਾ ਕੰਨ ਫੜਾ, ਗੱਲਾਂ ਨਹੀਂ ਫੜਦੀਆਂ। ਚੱਲ ਆਪ ਚੱਲ ਉੱਠ। ਇਹ ਕਿਹੜਾ ਵਾ?
ਹੋਰ ਟੀ-ਸ਼ਰਟ ਵੇਖ ਕਿੱਦਾਂ ਰੱਖੀ ਮੂੰਹ ਤੇ। ਚੱਲ ਕੋਈ ਨਾ, ਤੂੰ ਕਾਹਤੋਂ ਇੱਥੇ ਹੱਥ ਰੱਖਿਆ ਵਾ ਥੱਲੇ? ਆਂਡਾ ਡੇਪਣ ਲੱਗਾ ਵਾ? ਵੱਖੀ ਚੜ ਗਈ ਆ।
ਦੇਖਿਆ ਕਿੱਥੇ ਮਰਵਾਈ ਹੈਂ? ਚੱਲ।
ਲੈ ਵੀ ਮੁੰਡਾ ਹੋਇਆ ਸੇਵਾ ਤੇ ਆ ਵੀ। ਹਾਂਜੀ ਕੋਈ ਸਾਹਿਬ, ਕੀ ਹਾਲ ਚਾਲ ਆ ਜੀ?
ਹਾਂਜੀ, ਠੀਕ ਹੈ, ਵਧੀਆ।
ਕਿਰਪਾ।
ਵਧੀਆ ਜੀ।
ਇੱਧਰ ਵੀ ਰੱਖੋ ਮਾੜੀ ਜਿਹੀ ਕਿਰਪਾ ਹੋਏ।
ਬਸ ਰੱਖੀ। ਓਏ ਕੀ ਕਰਦੇ ਬਾਜੇ ਆ?
ਆਪਾਂ ਚਲੋ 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 ਚਲੋ, ਬਸ ਇੰਨਾ ਤਾਂ ਕੰਮ ਆ।
ਕੁੜੀ ਆ ਉਹ ਅੰਦਰ।
ਇੱਥੋਂ ਕਮਾਂਡ ਚੱਲਦੀ ਆ।
ਸਾਈਡਾਂ ਨੂੰ।
ਚਲੋ ਚਲੋ।
ਪਹਿਲਾਂ ਹੰਬੀ ਜਾਂਦੇ ਆ, ਕੀ ਗੱਲ ਆ? ਚੱਲ ਅੱਗੇ ਨੂੰ। ਸਾਈ ਵਾਈ ਆ।
ਕਿੰਨੇ ਨਿਆਣਿਆਂ ਦੇ?
ਖਿੱਚ ਕੇ।
ਨਿਆਣੇ ਦਾ ਵੀ 1.5 ਮਿੰਟ ਹੀ ਆ।
ਮਿੰਟ।
ਇੱਧਰ ਸਟਾਪ ਵਾਚ ਚੱਲ ਰਹੀ ਹੈ ਘੜੀ ਦੇ ਟਾਈਮ ਨਾਲ। ਇਹਨਾਂ ਦਾ ਕਿੰਨਾ ਟਾਈਮ ਆ? 1 ਮਿੰਟ।
ਇੱਕ ਮਿੰਟ।
ਵੱਡਿਆਂ ਦਾ ਹੈਗਾ 1.5 ਮਿੰਟ।
ਸਾਈਡਾਂ ਨੂੰ।
ਖਿੱਚ ਕੇ ਖਿੱਚ ਕੇ। ਆ ਅਗਲੇ ਦਾ ਸਟਾਈਲ ਵੇਖ। ਇਹ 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 ਜਾਂ ਵਾਕਈ ਮਲਿੰਗਾ ਹੀ ਲੱਗਦਾ।
ਇਹ ਕ੍ਰਿਕਟ ਵਾਲਾ ਮਲਿੰਗਾ ਬਣਿਆ।
ਚੱਲ ਚੱਲ।
ਮਲੰਗਾ।
ਮਲਿੰਗਾ ਮਲੰਗਾ ਨਾ।
ਪਾਲਾ ਉਹਦਾ ਨਾਂ, ਮਲਿੰਗਾ ਨਾ ਕਹਿ ਦੀ ਕਿਤੇ। ਚੱਲ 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 ਜੋਤੇ, ਕੀ ਹੋਇਆ ਅੱਜ? ਆਹ ਵਧੀਆ ਲੱਗਦੇ ਆ ਸਾਰੇ ਵਰਦੀਆਂ ਵਾਲੇ ਵਿੱਚ, ਡਰੈਸ ਵਾਲੇ।
ਲਓ ਜੀ, ਅੱਜ ਸਰਪੰਚ ਸਾਹਿਬ ਆ ਗਏ ਆ ਮੈਜ਼ਰਮੈਂਟ ਕਰਨ। ਕਾਹਦੀ ਕਰਨ ਆਏ ਮੈਜ਼ਰਮੈਂਟ?
ਜਿਮ ਦੀ, ਜਿਮ ਦੀ।
ਅੱਛਾ, ਜਿਮ ਦੀ। ਖਹਿਰਾ ਸਾਹਿਬ ਜੀ, ਕੀ ਹਾਲ ਚਾਲ ਆ ਜੀ? ਠੀਕ ਠਾਕ ਆ ਜੀ? ਕਰਾਓਗੇ ਕੁਛ, ਹੈਂ? ਸਹਿਯੋਗ ਨਾਲ ਕਾਹਦੀ, ਮੁੰਡਿਆਂ ਦੇ ਸਹਿਯੋਗ ਨਾਲ ਵਾਲਪੇਪਰ ਆਪਾਂ ਲਵਾ ਦੇਣਾ ਵਾ, ਛੱਤ ਛੁੱਤ ਕਰਾ ਕੇ, ਰੰਗ ਥੱਲੇ ਮੈਟ ਲਵਾ ਕੇ ਵਧੀਆ ਕਰਾਇਆ ਜਾ ਰਿਹਾ ਜਿਮ ਦਾ ਕੰਮ। ਤੇ ਬਾਹਰ ਵੀ ਅੱਜ ਦਾ ਤੁਸੀਂ ਪਹਿਲਾਂ ਵੇਖ ਲਿਆ, ਪੈਪ ਪੂਪ ਲਿਆ ਕੇ ਦਿੱਤਾ ਮੁੰਡਿਆਂ ਨੂੰ, ਤੇ ਮਿੱਟੀ ਵੀ ਕੱਲ੍ਹ ਨੂੰ ਆਪਾਂ ਪਵਾ ਦੇਣੀ ਆ ਮੁੰਡਿਆਂ ਨੂੰ। ਟਿੱਪ ਟੌਪ ਕਰਾ ਦੇਣੀ ਗਰਾਊਂਡ ਖਹਿਰਾ ਸਾਹਿਬ, ਚਿੱਬ ਕਢਾ ਦੇਣੇ ਆਪਾਂ। ਸਹੀ ਆ ਜੀ। ਓਵੇ ਕਹਿੰਦੇ ਕੌਣ ਆ ਗਿਆ ਵਾ? ਮੋਟਿਆਂ ਦਾ ਸਰਦਾਰ ਸਹਿਜ ਆ ਗਿਆ ਵਾ। ਲੇਟ ਆਇਆ ਵਾ।
ਟਿਊਸ਼ਨੋਂ ਸਿੱਧਾ ਇੱਧਰ ਆ ਗਿਆ।
ਹਾਂ, ਮੈਂ ਟਿਊਸ਼ਨ ਤੇ ਗਿਆ ਹੀ ਨਹੀਂ ਤੂੰ ਅੱਜ।
ਗਿਆ ਸੀ, ਮੈਂ ਹੁਣੇ ਹੀ ਆਇਆ।
ਹੋਰ ਫੇਰ ਕਿੱਦਾਂ, ਕੀ ਹਾਲ ਚਾਲ ਆ?
ਵਧੀਆ, ਵਧੀਆ।
ਮਿਹਨਤ ਲਾਇਆ ਕਰ। ਕਹਿੰਦੇ ਕੌਣ ਆ ਗਿਆ? ਕਹਿੰਦੇ ਛੋਟਾ ਲੁੱਦਰ ਆ ਗਿਆ ਵਾ। ਹਾਂ ਵੇ ਖਹਿਰਾ ਸਾਹਿਬ, ਕਿੱਦਾਂ ਫੇਰ ਵੇਖਿਆ ਜਾਂਦਾ ਕਿ ਨਹੀਂ ਬੁੱਕ ਦਾ ਝੋਟਾ?
ਵਧੀਆ। ਹਾਂ, ਟਾਈਮ ਆਪਣਾ ਵੀ।
ਚਾਲ ਵੇਖ ਲੈ, ਐ, ਐ।
ਤੇ ਤੂੰ ਟਿਊਸ਼ਨ ਪਹਿਲੋਂ ਜਾਇਆ ਕਰ। ਤੇਜ਼।
3:30 ਜਾਣਾ।
ਤੇ ਗਰਾਊਂਡ ਦਾ ਨਹੀਂ ਪਤਾ। ਫੇਰ ਆਉਣਾ, ਹੁਣ ਕੀ ਕਰੀਏ ਫੇਰ ਤੇਰਾ?
ਨਹੀਂ ਭਾਈ।
ਹਾਂ।
ਲਾਲ ਹੋਏ ਕਿ ਨਹੀਂ ਹੁਣ?
ਜੇ ਕਰ ਦਈਏ ਫੇਰ?
ਦੀਪੀ ਲਾਲ ਕਰ ਦਈਏ ਕਿ ਰਹਿਣ ਦਈਏ ਅੱਜ?
ਤੇਜ਼ ਓਏ।
ਚੱਲ ਫੇਰ ਹੋ ਜਾ ਤਿਆਰ, ਲਾ ਲਾ ਪੱਟਾਂ ਨੂੰ ਤੇਲ। ਇੱਧਰ ਲੱਗਾ ਹੋਇਆ ਵਾ। ਆਲੂ ਗੇਮ ਚਾਲੂ ਕਰ ਦੋ।
ਓ ਪਾਣੀ ਪੀ ਕੇ ਜਲਦੀ ਆ ਜਾ।
ਗੁਰੀਆ ਕਰਦਾ।
ਚੱਲ ਚੱਲ, ਲੱਤਾਂ ਲਾਗੇ ਜੋੜ, ਲੱਤਾਂ ਨਾਲ ਜੋੜ। ਓਏ, ਲੱਤਾਂ ਦੇ ਨਾਲ ਜੋੜ। ਹਾਂ, ਤਾੜ ਰਹਿ ਸਿੱਧਾ, ਖਿੱਚ ਕੇ। ਸਿੱਧਾ ਰਹਿ ਥੋੜਾ। ਚੱਲ ਨਾ ਮਾਰ ਮਾਰ, ਪੰਜੇ ਚੁੱਕ ਥੋੜੇ ਹੋਰ। ਜੁੱਤੇ ਤੇਰੇ ਨਹੀਂ ਚੁੱਕ ਹੁੰਦੇ ਪੰਜੇ। ਹਾਂ ਹਾਂ। 10, 25, 10 ਰਹਿ, 20 ਰਹਿ ਗਏ। ਖਿੱਚ। 15 ਰਹਿ ਗਏ। ਹੈਂ? ਕਿੱਥੋਂ? ਉਹ ਨਹੀਂ ਪਾਣੀ ਪੀਣ ਵਾਲਾ।
ਕੀ ਹੋਇਆ? ਕੀ ਹੋਇਆ?
ਖਿੱਚ।
ਉਹ ਮਗਰਲਾ ਹੰਭ ਗਿਆ ਈ।
ਪੰਜ ਰਹਿ ਗਏ। ਖਿੱਚ। ਕੀ ਗੱਲ ਹੋਈ? ਚੱਲ ਚੱਲ। ਬਸ। ਹੈਂ? ਮਾਰਦਾ ਵੇਖ ਆਪਣੇ ਆਪ ਨੂੰ, ਸਾਰੇ ਪੱਟੇ ਖਾਂਦੇ। ਚੱਲ ਬਸ ਕਰ। ਇਹ ਆਪੇ ਟੁੱਟ ਜਾਣਗੇ ਦੋ ਤਿੰਨ ਦਿਨਾਂ ਤੇ ਤੁਹਾਡੇ ਜਿਹੜੀ। ਕਦੋਂ ਤੱਕ?
ਹੋ ਜਾਣਾ, ਹੋ ਜਾਣਾ, ਕੋਈ ਨਾ ਸੈੱਟ, ਇੱਕ ਦੋ ਦਿਨ ਹੋਣੀ ਆ।
ਕੋਈ ਨਾ ਪੁੱਤ, ਵਾਰੀ ਤੇਰੀ ਵੀ ਆ ਜਾਣੀ ਆ ਬਿੱਲੀਏ ਜੀਏ।
ਉਹ ਠੀਕ ਆ।
ਕੋਈ ਨਾ, ਕੋਈ ਨਾ, ਲਾਉਣਾ ਤੇ ਇੱਥੇ ਬੰਦਾ ਸਪੈਸ਼ਲ ਲਾਉਣਾ ਹੁਣ। ਉਹ ਪਿਛਲਾ ਜਿੰਦਾ ਤੋੜੋ, ਉੱਥੇ ਨਵਾਂ ਜਿੰਦਾ ਲਾਈਏ ਆਪਾਂ।
ਉਹ ਕਾਹਤੋਂ ਤੋੜਦੇ ਆ ਵੀ ਚਾਚਾ?
ਚਾਬੀ ਆ ਗਵਾਤੀਆਂ, ਮੰਮਾ ਦੀ ਚਾਬੀ ਹੈਨੀ ਕੋਈ।
ਅੱਛਾ।
ਦੰਦਾਂ ਨਾਲ ਤੋੜ ਦੂੰਗਾ ਜਿੰਦਾ।
ਨਹੀਂ, ਮੇਰੇ ਹੀ ਦੰਦ ਟੁੱਟਣੇ ਆ।
ਮਰੋੜ ਦੇ। ਮਰ ਤੇਰੇ ਐਵੇਂ ਟੁੱਟਣੇ ਆ।
ਮੇਰੇ ਟੁੱਟਣੇ ਨੇ ਦੰਦ।
ਐਦਾਂ ਕਰੀ ਦੂੰ ਕੱਢ ਕੇ ਐਂ ਕਰ ਪੂਰਾ ਈ ਐਦਾਂ ਬਾ ਤੋੜ ਦੇ, ਮੁੱਕੀ ਮਾਰ ਜਾ ਕੇ।
ਫੇਰ ਤਾਂ ਹੱਥ ਦਾ ਪਛੂਨ ਨਿਕਲ ਜਾਣਾ।
ਹੈਂ?
ਫੇਰ ਤਾਂ ਹੱਥ ਦਾ ਪਛੂਨ। ਚਲੋ ਬਈ ਆ ਗਈ।
ਨੂਰ ਵਾਂਗੂ ਨੂਰ ਆ ਵੇਖ ਕਿੱਦਾਂ ਨੂਰ ਵੇਖ ਜਾਂਦਾ ਬੁੱਕਦਾ ਓਏ।
ਸਿੱਧਾ ਹੋ ਤੇ ਲੱਤਾਂ ਟਾਈਟ ਕਰ। ਹੋ ਤੇ ਚੱਲ ਚੱਲ ਚੱਲ, ਸਿੱਧਾ ਹੋ ਤੇ ਚੱਲ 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 ਚੱਲ। ਰਹਿ ਗਏ 10 ਸਕਿੰਟ। ਕਹਿੰਦੇ ਪੰਜ ਰਹਿ ਗਏ। ਕਹਿੰਦੇ
ਲੈ ਵੀ ਉਸਤਾਦ ਖਾਈਦੇ ਕੰਮ ਨੂੰ।
ਤੇਜ਼ ਤੇਜ਼, ਪੈਰਾਂ 'ਚ ਮੋਮ ਖਿੱਚ ਕੇ। ਹਾਂ ਹਾਂ, ਤਾਂ ਪੱਟ ਖੱਲੀਆਂ ਟੁੱਟ ਜਾਣੀਆਂ ਤੁਹਾਡੀਆਂ ਅੱਜ।
ਭਾਈ ਤੂੰ ਰੋਜ਼ ਹੀ ਇਦਾਂ ਕਹਿੰਦਾ ਬੰਦੇ ਨੂੰ ਖੱਲੀਆਂ ਟੁੱਟ ਜਾਣੀਆਂ।
ਹੌਸਲਾ ਦਈਏ ਨਾ।
ਬੰਦੇ ਟੁੱਟ ਜਾਂਦੇ ਰੋਜ਼ ਹੀ।
ਨਹੀਂ ਨਹੀਂ, ਹੌਸਲਾ ਦੇਣਾ ਚਾਹੀਦਾ ਆਪਾਂ। ਚੱਲ ਚੱਲ, ਖਿੱਚ।
ਲੈ ਵੀ ਲਾਲੀ ਛਾ ਜਾ, ਛਾ ਜਾ ਅੱਜ। ਚੱਲ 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 ਮੁੰਡੇ, ਸ਼ਾਬਾਸ਼, ਵੈਰੀ ਗੁੱਡ, ਵੈਰੀ ਗੁੱਡ।
8, ਖਿੱਚ। ਚੱਲ ਚੱਲ, ਖਿੱਚ। ਪੰਜ ਰਹਿ ਗਏ। ਖਿੱਚ।
ਓਏ।
ਪੰਜੇ ਮਾਰਨਾ, ਅੱਟਕਿਆ ਨਹੀਂ, ਪੰਜਾਂ ਤੇ ਰਹਿਣਾ, ਅੱਟਕਿਆ ਨਹੀਂ ਲੱਗਣੀਆਂ ਜੇ।
ਵੇ ਵੇ ਧਰਤੀ ਹਿਲਦੀ ਧਰਤੀ।
ਚੱਲ ਚੱਲ ਚੱਲ,
ਖਿੱਚ ਖਿੱਚ ਕੰਮ ਨੂੰ।
ਖਿੱਚ ਕੇ।
ਕੱਢ ਦੇ ਪੇਸਟੀਆਂ ਪੂਸਟੀਆਂ ਜਿਹੜੀਆਂ ਖਾਧੀਆਂ ਵਾ।
ਚੱਲ ਚੱਲ, ਤੇਜ਼ ਤੇਜ਼ ਕਰ।
ਆ ਬਾਕੀ ਗੱਲਾਂ ਛੱਡ ਦੇ ਉਸਤਾਦ, ਇੱਧਰ ਮੇਰਾ ਚੇਲਾ ਵੇਖ ਇੱਧਰ।
ਹਾਂ, ਮੈਂ ਕਿਹਾ ਧਮਾਲਾ ਪਾਉਂਦਾ ਦੇਖ।
ਕਿਉਂ? ਆ ਵੇਖ ਮੇਰਾ ਚੇਲਾ।
ਧਰਤੀ ਨੱਪਤੀ ਥੱਲੇ, ਇੱਥੇ ਟੋਆ ਪਾਤਾ। ਖਿੱਚ ਕੇ।
ਲੈ ਏਦਾਂ ਨਾ ਕਰ ਉਸਤਾਦ, ਮੇਰਾ ਬੰਦਾ ਸਹੀ ਲਾਉਂਦਾ, ਆਪਦੇ ਬੰਦੇ ਵੇਖ ਤੂੰ।
ਚੱਲ ਚੱਲ ਜੱਟਿਆ,
ਆ ਵੇਖ ਲੈ, ਲੈ ਜੋਤਿਆ ਤੇਰੇ ਨੂੰ ਤੇਜ਼ ਆ ਮੇਰਾ ਵਾਲਾ ਬੰਦਾ।
ਖਿੱਚ ਕੇ। ਟੋਆ ਕਿੱਡਾ ਡੂੰਘਾ ਪਾਤਾ। ਚੱਲ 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 ਚੱਲ, ਬਸ। ਦੇਖੀ ਕਿੰਨਾ ਡੂੰਘਾ, 4 ਫੁੱਟ ਦਾ ਪਾਤਾ ਟੋਆ।
ਜਦ ਪੈਰ ਪੱਟਣ ਗੱਭਰੂ ਧਰਤੀ। ਉਹ ਆ ਸਹਿਜ ਨੇ ਲਾਇਆ ਵਾ ਸੈੱਟ, ਆ ਨਿਆਣਿਆਂ ਨੇ ਲਾਇਆ, ਵੇਖ ਲਓ ਟੋਏ ਪਾਤੇ ਆ।
ਹਾਂ, ਉਹ ਦੇਖ ਲੈ। ਪਾਣੀ ਪੀਓ, ਪਾਣੀ ਪੀਓ।
ਲੈ ਵੀ ਭਾਜੀ ਨੇ ਬੰਦੇ ਲਾਤੇ ਆ।
ਓਏ ਆ ਕੀ ਲੱਤਾਂ ਗਾਂਹ ਨੂੰ ਲਾ। ਆਹੋ,
ਚੱਲ ਲਾ, ਲਾਉਂਦਾ ਕਦੇ ਨਹੀਂ, ਪੁੱਛੀ ਜਾਂਦਾ ਭਾਜੀ ਨੂੰ। ਸ਼ਾਬਾਸ਼ ਮੰਨੂ।
ਚੱਲ ਚੱਲ, ਖਿੱਚ ਕੇ ਲਾ ਲਾ।
ਚਲੋ ਚਲੋ ਚਲੋ, ਸ਼ਾਬਾਸ਼ ਛੇ ਸੀ, ਵੈਰੀ ਗੁੱਡ। ਚੱਲ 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 ਚੱਲ।
ਆ ਸਾਹ ਲੈ ਹੋ ਜਾ ਹੋ ਜਾ।
ਹੋ ਭਾਜੀ, ਇਹਨਾਂ ਇਹਦੇ ਦੁਆਲੇ ਹੋ। ਇਹ ਹਰੇਕ ਸੈੱਟ 'ਚ 31 ਕਰਕੇ ਜਾਂਦੇ ਦੋਵੇਂ ਭਰਾ। ਮੈਂ ਸਹਿਜ ਦੇ ਕਹਿੰਦੇ 2, 3, 4, 5, 6, 7, 8, 9, 10, 11, 12, 13, 14, 15, 16, 17, 18, 19, 20। ਓ ਵੇ ਝੋਟਿਆ ਲਾਤੇ ਵੀ। ਉਹ ਵੈਰੀ ਗੁੱਡ। ਚੱਲ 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 ਚੱਲ। ਹਾਂ, ਚੱਲ ਚੱਲ ਚੱਲ। ਕਿੰਨੇ ਹੋਏ ਆ? ਨਹੀਂ ਹੋਏ ਵੀ। ਕਿੰਨੇ ਹੋਏ ਆ? ਚੱਲ ਠੀਕ ਆ ਫੇਰ, ਆ ਜਾ।
ਚਲੋ ਪਹਿਲੇ ਥੱਲੇ ਨੂੰ ਓਏ ਬੰਦੇ।
Hold set.
ਬਾਹਾਂ ਸਿੱਧੀਆਂ ਜੇ ਥੱਲੇ ਥੱਲੇ ਨੂੰ ਓਏ।
ਜਦੋਂ ਗਲਤ ਹੋ ਗਿਆ ਆਪੇ ਦੱਸ ਦੇਣਾ ਭਾਜੀ ਨੇ। ਠੀਕ ਆ ਭਾਜੀ। ਓਏ ਆ ਕੀ ਚੱਲ ਪਿਆ ਕਹਿੰਦਾ ਤੁਹਾਡੀਆਂ ਦੀ। ਕੋਈ ਨਾ ਪੁੱਤ, ਆ ਗਿਆ ਵਾਰੀ ਤੇਰੇ ਤੇ ਹੀ ਆ ਕੈਮਰਾ ਅੱਜ। ਚੇਲਿਆ ਚੇਲਿਆ, ਬੇਇੱਜ਼ਤੀ ਨਾ ਕਰਾ ਦੀਂ ਮੇਰੀ।
ਅੱਗੇ ਤੱਕ ਕਰਾਈ ਨਹੀਂ, ਹੁਣ ਕਰਾ ਦੂੰਗਾ।
ਹੁਣ ਕਰਾ ਹੀ ਦੇਣੀ ਤੂੰ, ਜਿੱਦਾਂ ਦੇ ਤੇਰੇ ਹਾਲਾਤ ਹੋਏ ਹੋਏ ਆ।
ਅੱਛਾ।
ਉਹ ਵੇਖ ਲੈ ਕਿੱਦਾਂ ਟਿਕੇ ਹੋਏ ਆ, ਲੱਤਾਂ ਤੇਰੀਆਂ ਕੰਬਣੀਆਂ ਨਹੀਂ ਚਾਹੀਦੀਆਂ ਹੈਗੀਆਂ।
ਨਹੀਂ ਯਾਰ, ਇਦਾਂ ਦਾ ਔਖਾ ਕੰਮ।
ਹੈਂ?
ਔਖਾ ਕੰਮ।
ਔਖਾ ਕਿ ਸੌਖਾ ਵਾ?
ਸੌਖਾ ਵਾ।
ਆ ਸਹਿਜ ਕਹਿੰਦਾ ਸੌਖਾ ਹੀ ਆ ਸੈੱਟ।
ਨਹੀਂ ਭਾਈ ਨਹੀਂ, ਔਖਾ ਵਾ। ਨਹੀਂ ਯਾਰ ਦਾਦਾ।
ਥੋੜਾ
ਉਹ ਬਾਈ ਛਾਇਆ ਹੈ। ਉਹ ਕੋਟੀ ਸਾਈਡ ਤੇ ਹੋ ਜਾ। ਇੱਧਰ ਨੂੰ ਆਇਆ ਭਾਈ ਮੇਰੇ ਕੋਲ।
ਅੱਡੀ ਦੇ ਥੱਲੇ ਬਾਂਹ ਤਾਂ।
ਫੁੱਟਬਾਲ ਵਾਲੇ ਭਾਈ ਚੱਕ ਲਾ ਅੱਡੀਆਂ ਤਾਂ।
ਨਹੀਂ ਨਹੀਂ, ਠੀਕ ਹੈ, ਠੀਕ ਹੈ। ਲਾਲ ਨਿੱਕਰ ਨਹੀਂ ਆਹੋ।
ਪੁੱਤ ਦੰਦ ਨਾ ਕੱਢ, ਤੇਰੀ ਵਾਰੀ ਆ ਜਾਣੀ ਆ। ਹਾਂ, ਆ ਜਾ, ਕਢਾਉਣਾ ਤੇਰੇ ਦੰਦ, ਰੁਕ ਜਾ, ਆ ਜਾ।
ਮਜ਼ਾਕ ਕਰਦਾ ਭਾਈ ਕਹਿੰਦਾ।
ਕੋਈ ਨਾ ਕੋਈ ਨਾ, ਜਮਾ ਕੇ ਵੇਖੀਂ ਇਹਦਾ ਕਰਦੇ ਹੁਣ।
ਕੰਨ ਫੜ।
ਉਹ ਚੱਪਲਾਂ ਚੱਕ ਲੀਆਂ, ਹਾਲ ਲੈ।
ਤੈਨੂੰ ਬਾਰ ਬਾਰ ਚਪਲਾ ਗਿਆ।
ਉਹ ਮਰ ਗਿਆ ਚੱਕ ਕੇ। ਇੱਧਰ ਕਾ ਭਾਜੀ, ਖੜਾ ਇਹਨੂੰ ਆਪਦੇ ਵੱਲ। ਲੈ ਵੀ ਕੋਚ ਸਾਹਿਬ ਆਪ ਹੋਏ ਮੂਹਰੇ। ਭਾਜੀ, ਜੀਭਾਂ ਕੱਢਦਾ ਤੁਹਾਨੂੰ। ਨਿਗਾਹ ਵੇਖ, ਨਿਗਾਹ ਵੇਖ, ਨਿਗਾਹ। ਓਏ।
ਨੀਵਾਂ ਓਏ।
ਵੱਜੀ ਪੈਣ ਮਗਰੋਂ। ਇਹ ਝੋਟਾ ਉਸਤਾਦ ਜੀ, ਮੇਰਾ ਚੇਲਾ, ਏਦਾਂ ਨਹੀਂ ਤੁਸੀਂ ਤੇ ਤੋੜ ਸਕਦੇ ਇਹਨੂੰ। ਕੀ ਹੋਇਆ?
ਓਏ, ਗੱਲ ਸੁਣ ਲਓ ਦੀ ਸਾਲ ਚੁੱਪ।
ਕੀ ਹੋਇਆ?
ਲੱਤਾਂ ਕੰਬਣ।
ਕੋਈ ਨਾ, ਹਜੇ ਤਾਂ ਕਈ ਕੁਛ ਕੰਬਣਾ। ਸ਼ਾਬਾਸ਼, ਸ਼ਾਬਾਸ਼। ਓ ਬੱਲੇ ਤੇਰੇ ਪਾਲਿਆ। ਤੂੰ ਲੜਿਆ ਹੋਇਆ ਇਹਨਾਂ ਨਾਲ, ਬੜਾ ਸਾਈਡ ਤੇ ਖੜਾ। ਤੇਰੀਆਂ ਲੱਤਾਂ ਕਦੋਂ ਨਹੀਂ ਬੈਂਡ ਹੁੰਦੀਆਂ?
ਓਏ, ਉਹ ਬਾਂਦਰਿਆ ਤੂੰ। ਜੱਤੇ ਤੂੰ ਵੀ ਨੀਵਾਂ। ਲੱਤਾਂ ਕੰਬਾਉਣੀਆਂ ਤੇਰੀਆਂ। ਕੋਈ ਨਹੀਂ ਕੰਬਣ ਦੇ।
ਬਹੁਤ ਵਧੀਆ, ਸ਼ਾਬਾਸ਼ ਮੁੰਡਿਓ, ਕੋਟੀ।
ਭਾਜੀ, ਹੁਣ ਤੇ ਸੋਟੀ ਪੈਣੀ ਆ।
ਪੈਣੀ, ਪੈਣੀ ਇਹਦੇ ਸੋਟੀ। ਅੱਡੀਆਂ ਚੱਕ ਨਹੀਂ ਤੇ ਕੇਲੇ ਨਹੀਂ ਮਿਲਣੇ ਅੱਜ।
ਨਾ, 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 ਨਾ। ਇਹ ਕਹਿੰਦਾ ਸੀ ਵੀ ਤਿੰਨ ਕੇਲੇ ਲੈਣੇ ਮੈਂ।
ਓਏ।
ਕੋਈ ਨਾ, ਕੁਛ ਨਹੀਂ ਮਿਲਣਾ ਇਹਨੂੰ।
ਸਿੱਧਾ ਹੋ, ਸਿੱਧਾ ਏਦਾਂ। ਜਿੱਦਾਂ ਮੈਂ ਵਾਂ। ਕਿਉਂ? ਤੇਰੇ ਵਾਂਗੂ ਲਾਉਂਗੀ।
ਛੇੜਦੇ ਆ ਤੈਨੂੰ?
ਮੈਂ ਉਹ ਮੁੰਡਾ।
ਕਿਹੜਾ ਮੁੰਡਾ ਛੇੜਦਾ ਤੈਨੂੰ? ਪਾਲੀ ਦਾ?
ਹਾਂ।
ਹਟਾ ਦਿੰਨੇ ਇਹਨੂੰ।
ਉਹ ਤੂੰ ਪਿੱਛੇ
ਤੂੰ ਚੱਜ ਨਾਲ ਲਾਉਣੀ ਨਹੀਂ, ਅਗਲੇ ਨੂੰ ਲਾਉਣ ਨਹੀਂ ਦੇਣੀ।
ਐ ਪਾਲਿਆ।
ਬਸ।
ਓਏ। ਇਹ ਜਿੱਦਾਂ ਇੱਥੇ ਹਾਲ ਹੂਲ ਰੂਟਾ।
ਭਾਜੀ, ਗਰਾਊਂਡ ਵੀ ਲਵਾਇਆ ਕਰਨੀ?
ਹਾਂਜੀ ਭਾਜੀ।
ਹਾਂ।
ਥੋੜੇ ਦਿਨਾਂ।
ਤੂੰ ਤੇ ਛੁੱਟੀ ਕਰ ਦਿਆ ਕਰੀਂ, ਮੋਕਲਾ ਉਦੋਂ ਜਿੱਦਣ ਗਰਾਊਂਡ ਲਵਾਇਆ ਕਰਨੀ।
ਮੈਨੂੰ ਪਤਾ ਨਹੀਂ ਲੱਗਣਾ ਜਿੱਦਣ ਗਰਾਊਂਡ ਹੋਈ।
ਗੋਡੇ ਨਹੀਂ ਵੜਦੇ ਤੇਰੇ?
ਫਿਰ ਪਤਾ ਲੱਗ ਜੂ ਕਿੱਦਾਂ।
ਤੈਨੂੰ ਸਾਲਿਆ ਸੁਣਦਾ ਨਹੀਂ।
ਸ਼ਾਇਦ ਬਣਦੀ ਕਿ ਗੱਲ ਨਹੀਂ?
ਬਣਦੀ ਪੂਰੀ ਪੂਰੀ।
ਐਵੇਂ ਕਹਿ ਨਾ ਬੈਠੀ ਗੱਲ ਨਹੀਂ ਬਣਦੀ।
ਨਹੀਂ, ਬਣਦੀ ਆ। ਇਹ ਕਿੱਦਾਂ ਇਹ ਛੱਤ ਤਾਂ ਉਹ ਥੱਲੇ ਨੂੰ।
ਕੋਈ ਨਾ ਪੁੱਤ, ਹਾਰਣੀ ਵਾਰੀ ਲੱਗ ਜੂ ਪਤਾ ਇਹ ਕਿੱਦਾਂ।
ਇਹ ਵੀ ਮੈਨੂੰ ਪਤਾ, ਅੱਗੇ ਲਾਉਂਦੇ ਹੀ ਰਹੇ। ਆਸਮਾਨ ਨੂੰ ਵੀ ਸਾਡੇ ਭਾਈ।
ਠੀਕ ਆ। ਜੱਟ ਪਿੱਛੇ ਨੂੰ ਓਏ।
ਥੱਲੇ ਐਂ ਜ਼ੋਰ ਲਾਉਣਾ।
ਕੀ ਕਰਦਾ, ਕਾਹਲੀ ਕਾਹਦੀ ਆ?
ਕਿੰਨੇ, ਸੱਤ ਹੋ ਗਏ?
ਪੰਜ।
ਅੱਛਾ। ਮਾਮਾ, ਮੈਚ ਚੋਂ ਤੂੰ ਦੋ ਵਾਰੀ ਫੇਲ ਹੋ ਗਿਆ।
ਉਹ ਸੱਤ ਤਾਂ ਹੋਣਾ।
9,
ਵੈਰੀ ਗੁੱਡ।
10, 11, 12।
ਚੱਲ, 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 ਖੜ ਗਿਆ, ਖੜ ਗਿਆ, ਚੱਲ, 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 ਸ਼ਾਬਾਸ਼।
12। 12 ਹੋਏ ਭਾਈ ਇਹ।
ਕੋਈ ਨਾ, ਕੋਈ ਨਾ, ਲਾਊਗਾ ਹੌਲੀ ਹੌਲੀ ਲਾ, ਅਦਲ ਕਿੰਨਾ ਦਿਨ ਲੱਗਦੇ, ਕੋਈ ਨਾ। ਬੰਦੇ ਦਾ ਪਹਿਲਾ ਦਿਨ ਆ, ਦੂਜਾ ਦਿਨ ਆ। ਚੱਲ, ਚੱਲ ਲਾਲੀ, ਸ਼ਾਬਾਸ਼। ਖਿੱਚ ਕੇ, ਖਿੱਚ ਕੇ।
ਆਹ ਜੰਪ ਵੀ ਲੈ, ਤੇਰੇ ਜੰਪ।
ਜੰਪ ਮਾਰ ਤਾਂਹ ਨੂੰ, ਛਾਲ ਮਾਰ ਉੱਚੀ।
ਹਾਂ, ਵੈਰੀ ਗੁੱਡ। ਆ ਖਿੱਚ।
ਆ ਮੇਰੇ ਵਾਲਾ ਝੋਟਾ ਅੱਜ ਨਹੀਂ ਦਬਦਾ। ਇਹ ਮਹਿੰਦਰਾ ਹੀ ਆ ਭਾਜੀ। ਸਹਿਜ ਮਹਿੰਦਰਾ ਵਾ।
ਧੌਣ ਵੀ ਪਿੱਛੇ ਨੂੰ ਥੋੜ੍ਹੀ। Very good.
ਸ਼ਾਬਾਸ਼। ਕੋਟੀ ਕੇਲੇ ਘਟ ਜਾਣੇ ਉਹਨੇ। ਛਾਲ ਉੱਚੀ ਚਾਹੀਦੀ ਆ। ਮੋਟਾ ਆ 10 ਲਾ ਕੇ ਆ ਗਿਆ ਬਾਹਰ ਮੋਟਾ। ਕਿਹੜੇ ਬਾਬੇ ਦੀ? ਅੱਗੇ ਦੋ ਬਾਬੇ ਮਾਰਤੇ ਪਿੰਡ 'ਚ ਸਹੁੰ ਖਾ ਕੇ ਇਹਨੇ।
ਨਹੀਂ, 20 ਲਾਏ।
ਦੋ ਬਾਬੇ ਮਾਰਤੇ ਸਹੁੰ ਖਾ ਕੇ ਪਿੰਡ 'ਚ।
20 ਲਾਏ।
ਹਾਂ, ਸਹੁੰ ਕਿਹੜੇ ਬਾਬੇ ਦੀ ਖਾਧੀ?
ਅੰਨਾ ਸਹੁੰ।
ਹੈਂ?
ਆਪਣੀ ਗੱਲ ਇੱਕ ਵਾਰੀ।
ਇਕੱਠਾ ਹੀ ਕਰਤਾ ਸੀ ਮਿਕਸ ਸੈੱਟ ਹੁਣ। ਸਹਿਜ ਦੇ ਦੋ। ਦੋ ਹੋਏ, ਦੋ ਹਜੇ। ਅੱਛਾ, ਆਹ ਵੇਖ ਲਾ, ਪਾਲੇ ਦੇ 15 ਹੋ ਗਏ ਆ। ਕਿੰਨੇ ਹੋਏ ਆ?
20।
ਕਿੰਨੇ ਹੋਏ ਆ?
20।
ਹਾਂ।
ਭਾਈ, 30।
ਕਿੰਨੇ?
20।
20 ਕਾਹਦੇ ਨਾਲ ਹੋ ਗਏ ਤੇਰੇ?
20 ਕੀਤੇ।
ਮੈਂ ਕਹਿੰਦਾ 15 ਲਾਏ ਆ।
20 ਲਾਏ।
ਉਹ ਐਵੇਂ 20 ਲਾਏ ਆ।
ਨਹੀਂ, 20 ਲਾਉਣੇ ਆ।
ਚਲੋ, ਚਲੋ, ਚਲੋ। ਹਾਂ, ਪੈਰਾਂ ਨੂੰ ਹੱਥ ਲਾ ਸਹਿਜ, ਪੈਰਾਂ ਨੂੰ। ਓ ਵੈਰੀ ਗੁੱਡ। ਚੱਲ, ਚੱਲ। ਸ਼ਾਬਾਸ਼। ਚੱਲ, ਚੱਲ, ਚੱਲ। ਚਲੋ, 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 ਸ਼ਾਬਾਸ਼। Very good. ਚਲੋ, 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 ਚਲੋ। ਚੱਲ, ਚੱਲ, ਦੋ ਵੱਧ ਲਾ ਕੇ ਦਿਖਾ, ਦੋ ਵੱਧ। ਚੱਲ, ਚੱਲ, ਚੱਲ। ਓ ਵੇ, ਇਹ, ਓ ਚੱਕ। ਝੋਟਾ, ਝੋਟਾ। ਟੂਰਨਾਮੈਂਟ ਤੇ ਭਾਜੀ ਦੀ ਚੌੜ ਹੋਈ ਹੋਈ ਸੀ।
ਨਹੀਂ।
ਕਹਿੰਦਾ ਸੀਟੀ ਪਾਈ ਸੀ ਤੇ ਭਾਜੀ ਨੇ ਬੁਲਾਇਆ ਨਹੀਂ ਮੈਨੂੰ।
ਨਹੀਂ ਭਾਜੀ, ਨਹੀਂ ਕਿਹਾ। ਨਹੀਂ ਕਿਹਾ ਭਾਈ, ਇਹ ਝੂਠ ਬੋਲਦਾ ਭਾਜੀ।
ਬੁਲਾਇਆ ਹੀ ਨਹੀਂ ਮੈਨੂੰ।
ਮੈਂ ਬੁਲਾਇਆ ਭਾਈ ਤੁਹਾਨੂੰ।
ਨਹੀਂ ਬੁਲਾਇਆ।
ਨਹੀਂ ਬੁਲਾਇਆ ਭਾਈ।
ਨਹੀਂ ਬੁਲਾਇਆ ਯਾਰ।
ਭਾਜੀ, ਇਹ ਕਹਿੰਦਾ ਭਾਜੀ ਸੀਟੀ ਪਾ ਲਈ ਗਲ 'ਚ ਤੇ ਮੈਨੂੰ ਨੰਬਰ ਗਲਤ ਦੇਈ ਜਾਣੇ ਆ।
ਨਹੀਂ, ਨਹੀਂ ਭਾਈ, ਨਹੀਂ। ਤੁਸੀਂ ਤੇ ਭਾਈ ਸਾਡਾ ਉਹ ਕਰਾਇਆ ਨਹੀਂ ਸੀ, ਹੋਰ ਹੀ ਕਿਸੇ ਨੇ ਕਰਾਇਆ, ਫੇਰ ਝੂਠ ਬੋਲਦੇ ਭਾਈ।
ਹਨਾ ਭਾਈ?
ਨਹੀਂ, ਨਹੀਂ, ਬੁਲਾਉਣਾ ਤਾਂ ਫਰਜ਼ ਬਣਦਾ ਹੈਗਾ।
ਭਾਈ ਬੁਲਾਇਆ ਸੀ।
ਨਹੀਂ ਬੁਲਾਇਆ।
ਨਹੀਂ ਭਾਈ, ਬੁਲਾਇਆ ਸੀ।
ਨਹੀਂ ਬੁਲਾਇਆ।
ਭਾਈ ਸਤਿ ਸ਼੍ਰੀ ਅਕਾਲ।
ਏਦਾਂ ਬੁਲਾਇਆ ਸੀ?
ਹਾਂਜੀ। ਉਹ ਮੇਰਾ ਮੋਟਰਸਾਈਕਲ।
ਤਾਂਹੀਓ ਰੁਪਈਆ 1000 ਰੁਪਈਆ ਦਿਹਾੜੀ ਪਾ ਲਈ ਉਦਣ।
1000 ਪਾਇਆ ਸੀ?
ਹੋਰ ਭਾਜੀ।
ਤੂੰ ਮੇਰੇ ਨਾਲ ਚੰਗਾ ਤੂੰ ਰਹਿ ਗਿਆ ਪਤੰਦਰਾ।
ਕਿੰਨੇ ਮਿਲੇ?
ਭਾਈ ਨੂੰ ਰੁਪਈਆ 500।
21,000 ਮਿਲਿਆ।
ਓਏ 21,000 ਨਹੀਂ ਮਿਲਿਆ ਭਰਾਵਾ।
21,000।
ਭਾਜੀ ਕਹਿੰਦਾ ਪੈਸੇ ਨਹੀਂ ਨਿਕਲੇ ਚੈੱਕ ਚੋਂ।
ਨਹੀਂ, ਨਹੀਂ ਹੋਏ 21,000।
ਗਿਣਦਾ ਹੀ ਹੈ ਨਾ ਭਾਜੀ ਉੱਥੇ ਸਟੇਜ ਤੇ ਬੈਠਾ।
ਕੌਣ?
ਭਾਜੀ ਪੈਸੇ ਗਿਣਦਾ ਹੀ ਹੈ ਨਾ 21,000 ਕਹਿੰਦਾ ਹੀ।
ਚੰਗਾ ਭਾਈ ਫਿਰ।
ਓ ਵਾਹਿਗੁਰੂ ਜੀ, ਅੱਜ ਕੇਲਿਆਂ ਦੀ ਸੇਵਾ ਖਹਿਰਾ ਸਾਹਿਬ ਵੱਲੋਂ, ਖਹਿਰਾ ਫਾਈਨਾਂਸ ਵੱਲੋਂ ਕੇਲਿਆਂ ਦੀ ਸੇਵਾ ਕੀਤੀ ਗਈ ਅੱਜ ਬੱਚਿਆਂ ਲਈ। ਬਹੁਤ ਬਹੁਤ ਧੰਨਵਾਦ ਖਹਿਰਾ ਸਾਹਿਬ ਤੁਹਾਡਾ। ਐਦਾਂ ਹੀ ਕੋਈ ਨਾ ਕੋਈ ਸੱਜਣ ਆ ਜਾਂਦਾ ਸੇਵਾ ਵਾਲਾ। ਅੱਜ ਕੇਲਿਆਂ ਦੀ ਸੇਵਾ ਲਈ ਖਹਿਰਾ ਸਾਹਿਬ, ਬਹੁਤ ਬਹੁਤ ਧੰਨਵਾਦ। ਅੱਜ ਦਾ ਆਪਣਾ ਹੋ ਗਿਆ ਵਾ ਵਲੌਗ ਸਮਾਪਤ ਤੇ ਕੱਲ੍ਹ ਨੂੰ ਮਿਲਾਂਗੇ ਤੁਹਾਨੂੰ ਨਵੇਂ ਵਲੌਗ ਨਾਲ। ਸਹੀ ਹੈ ਜੀ। ਕਿਹਨੂੰ ਨਹੀਂ ਮਿਲਿਆ? ਮਿਲ ਗਿਆ ਵਾ?
ਇੱਕ ਨਹੀਂ ਲੈਣਾ, ਮੈਨੂੰ ਚਾਰ ਦੇ ਘਰੇ।
ਕਿਹਨੂੰ ਚਾਰ ਕਿਹਨੂੰ ਚਾਹੀਦੇ? ਇੱਥੇ ਦਰਖਤ ਲਾਇਆ ਵਾ। ਤੈਨੂੰ ਮਿਲ ਗਏ ਆ? ਤੇ ਢਿੱਡ ਕਿੱਡਾ ਕੀਤਾ ਹੋਇਆ ਵਾ। ਮੈਂ ਕਹਿੰਦਾ ਵਾਟਰ ਕੂਲਰ ਰਹਿਣ ਦੇ, ਇਹਨੂੰ ਟੂਟੀ ਲਾ ਦਈਏ। ਹੈਂ?
ਫੇਰ ਤਾਂ ਇੱਕ ਦਿਨ ਚ ਹੀ ਢਿੱਡ ਹਲਕਾ ਹੋ।
ਚੱਲ ਫੇਰ ਕਰਦੇ ਐਂਡ ਕਿੱਦਾਂ ਫੇਰ?
ਸਾਰਿਆਂ ਸਾਹਮਣੇ।
ਹਾਂ, ਸਾਰਿਆਂ ਸਾਹਮਣੇ ਕਰ ਦੇ ਕਿ ਅੱਜ ਦੀ ਹੋ ਗਈ ਮਿਹਨਤ ਸਮਾਪਤ, ਚੱਲ।
ਅੱਜ ਦੀ ਹੋ ਗਈ ਜੀ ਮਿਹਨਤ ਸਮਾਪਤ।
ਉੱਚੀ।
ਹੁਣ ਚੱਲੇ ਘਰਾਂ ਨੂੰ ਤੇ ਲਾਈਕ ਕਰ ਦਿਓ ਐਂਡ ਫੋਲੋ ਕਰ ਦਿਓ।
ਚੰਗਾ ਫੇਰ, ਓਕੇ ਬਾਈ, ਮਿਲਦੇ ਕੱਲ੍ਹ ਨੂੰ।
ਬਾਏ ਜੀ, ਕੱਲ੍ਹ ਨੂੰ ਮਿਲਦੇ ਆ।
ਕੇਲੇ ਖਾ ਲਈਏ ਤੁਸੀਂ ਹੁਣ।
ਹੁਣ ਕੇਲੇ ਖਾ ਲਈਏ ਘਰੇ ਜਾ ਕੇ।